ਨੰਬਰ ਵੀ ਲਿਖਦਾ ਇੱਕ ਆਇਆ ਗਿਆ।
ਵਿੱਚ ਦੇ ਬੰਦਾ।
ਅੱਗੇ ਬੇਟਾ, ਰੁਕ ਲੈ, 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 ਨੰਬਰ ਲਿਖਦਾ।
ਨੰਗਲ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੀਤੀ ਰਾਤ ਲਗਭਗ 1 ਵਜੇ ਨੰਗਲ ਦੇ ਜਵਾਹਰ ਮਾਰਕਿਟ ਤੋਂ ਚੋਰ 10 ਟਾਇਰਾਂ ਵਾਲਾ ਟੈਂਕਰ ਚੋਰੀ ਕਰਕੇ ਭੱਜਣ ਵਿੱਚ ਸਫਲ ਹੋ ਗਏ। ਜਿਸ ਦੀਆਂ ਤਸਵੀਰਾਂ ਨੰਗਲ ਸ਼੍ਰੀ ਆਨੰਦਪੁਰ ਸਾਹਿਬ ਮੁੱਖ ਸੜਕ ਤੇ ਲੱਗੇ ਨੰਗਲ ਨਗਰ ਕੌਂਸਲ ਦੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈਆਂ। ਟੈਂਕਰ ਮਾਲਿਕ ਨੇ ਟੈਂਕਰ ਚੋਰੀ ਹੋਣ ਦੀ ਸ਼ਿਕਾਇਤ ਨੰਗਲ ਪੁਲਿਸ ਕੋਲ ਦਰਜ ਕਰਵਾਈ ਹੈ ਤੇ ਪੁਲਿਸ ਨੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। ਇਹ ਵੀ ਪਤਾ ਲੱਗਾ ਹੈ ਕਿ ਘਨੌਲੀ ਦੇ ਇੱਕ ਪੈਟਰੋਲ ਪੰਪ ਤੋਂ ਟੈਂਕਰ ਚੋਰਾਂ ਵੱਲੋਂ ਟਰੱਕ ਵਿੱਚ ਡੀਜ਼ਲ ਭਰਦੇ ਹੋਏ ਤਸਵੀਰਾਂ ਵੀ ਕੈਦ ਹੋ ਗਈਆਂ ਨੇ। ਟੈਂਕਰ ਮਾਲਕ ਰਾਜਿੰਦਰ ਸਿੰਘ ਅਤੇ ਉਸਦੇ ਭਰਾ ਜਸਵਿੰਦਰ ਸਿੰਘ ਨੇ ਦੱਸਿਆ ਕਿ ਉਨ੍ਹਾਂ ਨੇ ਆਪਣਾ 10 ਟਾਇਰ ਵਾਲਾ ਟੈਂਕਰ ਆਪਣੀ ਦੁਕਾਨ ਦੇ ਨੇੜੇ ਆਮ ਵਾਂਗ ਖੜ੍ਹਾ ਕੀਤਾ ਸੀ ਪਰ ਦੇਰ ਰਾਤ ਉਨ੍ਹਾਂ ਦੇ ਡਰਾਈਵਰ ਨੂੰ ਉਸਦੇ ਦੋਸਤ ਦਾ ਫੋਨ ਆਇਆ ਕਿ ਘਨੌਲੀ ਪੈਟਰੋਲ ਪੰਪ ਤੇ ਉਨ੍ਹਾਂ ਦੇ ਟੈਂਕਰ ਵਿੱਚ ਡੀਜ਼ਲ ਭਰਿਆ ਜਾ ਰਿਹਾ ਹੈ ਪਰ ਡਰਾਈਵਰ ਨੇ ਕਿਹਾ ਕਿ ਤਾਂ ਉਹ ਘਰ ਹੈ। ਅਤੇ ਜਦੋਂ ਉਸਨੇ ਉਨ੍ਹਾਂ ਨੂੰ ਫੋਨ ਕੀਤਾ ਤਾਂ ਉਹ ਆ ਕੇ ਦੇਖਿਆ ਕਿ ਟੈਂਕਰ ਪਾਰਕਿੰਗ ਵਾਲੀ ਜਗ੍ਹਾ ਤੇ ਨਹੀਂ ਸੀ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਦੁਕਾਨ ਦੇ ਕੋਲੇ ਖੜਾ ਸੀ।
ਅੱਛਾ।
ਹਾਂਜੀ।
ਤੇ ਕਿੱਦਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਤਾਂ ਸਵੇਰੇ ਪਤਾ ਲੱਗਿਆ, ਡਰਾਈਵਰ ਦਾ ਫੋਨ ਆਇਆ, ਉਹਨੇ ਫੋਟੋ ਦੇਖੀ ਹੋਣੀ ਗੱਡੀ ਦੀ। ਉਹਨੇ ਪੁੱਛਿਆ ਵੀ ਗੱਡੀ ਕਿੱਥੇ ਆਪਣੀ। ਰਾਤ 2 ਵਜੇ ਗੱਡੀ ਨੇ ਤੇਲ ਪਵਾਇਆ ਜੀ ਉੱਥੋਂ, ਉਹਦੇ ਪੰਪ ਤੇ ਤੇਲ ਪਵਾ ਕੇ ਕਹਿੰਦੇ ਜੀ ਉੱਥੋਂ ਪੰਪ ਵਾਲਿਆਂ ਨੇ ਫੋਟੋਆਂ ਪਾਈਆਂ, ਤੇਲ ਦੇ ਪੈਸੇ ਵੀ ਨਹੀਂ ਦਿੱਤੇ ਜੀ ਉਹਨਾਂ ਨੇ। ਉੱਥੋਂ ਗੱਡੀ ਭਜਾ ਕੇ ਲੈ ਗਿਆ ਜੀ। ਉਹਨਾਂ ਨੇ ਫਿਰ ਗਰੁੱਪ 'ਚ ਸਵੇਰੇ ਫਿਰ ਸਾਨੂੰ ਇੱਥੇ ਡਰਾਈਵਰ ਦਾ ਫੋਨ ਆਇਆ ਜੀ।
ਉਹ ਯਾਰ ਇੱਕ ਮਿੰਟ, ਹਾਂ।
ਡਰਾਈਵਰ ਦਾ ਫੋਨ ਆਇਆ ਜੀ ਸਵੇਰੇ, ਫਿਰ ਪਤਾ ਲੱਗਿਆ ਜੀ ਸਾਨੂੰ ਵੀ ਇੱਦਾਂ।
ਤੇ ਰਿਪੋਰਟ ਕਰਾਤੀ?
ਇਹ ਹਾਂਜੀ, ਗਏ ਹੋਏ ਜੀ ਥਾਣੇ ਜੀ। ਛੋਟਾ ਬ੍ਰਦਰ ਗਿਆ, ਉਹਦੇ ਨਾਂ ਤੇ ਸੀ ਗੱਡੀ, ਉਹ ਥਾਣੇ ਗਏ ਹੋਏ।
ਮੇਰਾ ਨਾਮ ਰਜਿੰਦਰ ਸਿੰਘ ਜੀ।
ਰਜਿੰਦਰ ਜੀ, ਦੱਸੋ ਕੀ ਵਾਰਦਾਤ?
ਵਾਰਦਾਤ ਦਾ ਤਾਂ ਮੈਨੂੰ ਹੁਣ ਸਵੇਰੇ 9 ਕੁ ਵਜੇ ਦੇ ਆਸ-ਪਾਸ ਪਤਾ ਲੱਗਿਆ ਜੀ।
ਹਾਂ।
ਡਰਾਈਵਰ ਦਾ ਫੋਨ ਆਇਆ ਜੀ। ਉਹਨੂੰ ਉਹਦੇ ਦੋਸਤ ਦਾ ਫੋਨ ਆਇਆ ਵੀ ਰਾਤ ਗੱਡੀ ਤੇਰੀ ਨਾ ਤੇਲ ਪਵਾਉਂਦੀ ਸੀ ਉੱਥੇ ਆਪਣਾ ਘਨੌਲੀ। ਤੇ ਉਹ ਕਹਿੰਦਾ ਮੈਂ ਤਾਂ ਇੱਥੇ ਆ, ਕਹਿੰਦਾ ਘਰੇ ਸੁੱਤਾ ਪਿਆ ਯਾਰ। ਜਦੋਂ ਉਹਦਾ ਮੈਨੂੰ ਫੋਨ ਆਇਆ, ਮੈਂ ਆ ਕੇ ਦੇਖਿਆ ਗੱਡੀ ਹੈ ਨਹੀਂ ਸੀ ਜੀ।
ਕਿਹੜੀ ਗੱਡੀ ਸੀ?
ਗੱਡੀ ਟੈਂਕਰ ਹੈ ਜੀ।
ਹਾਂ।
ਗੱਡੀ ਨੰਬਰ ਹੈਗਾ PB 65 AB 7042 ਜੀ। ਮੇਰਾ ਮੋਬਾਈਲ ਨੰਬਰ 94170 79026 ਜੀ।
ਤੇ ਇਹ ਵੱਡੀ ਗੱਡੀ ਹੈ?
ਟੈਂਕਰ 10 ਚੱਕਾ ਟੈਂਕਰ ਹੈ ਜੀ।
ਇਹ ਹੈ, ਅੱਛਾ ਜੀ। ਰਿਪੋਰਟ ਕਰਾਤੀ?
ਹਾਂਜੀ।
ਰਿਪੋਰਟ ਕਰਾਤੀ?
ਰਿਪੋਰਟ ਹਲੇ ਦਰਜ ਨਹੀਂ ਹੋਈ, ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕਰੇ ਤੇ ਉਹਦੀ ਫੁਟੇਜ ਮਿਲ ਗਈ ਜੀ।
ਸੀਸੀਟੀਵੀ ਆ ਗਿਆ? ਘਟਨਾ ਹੋਈ ਹੈ।
ਇਹ ਸਾਡੇ ਵਾਰਡ ਨੰਬਰ 11 ਜਵਾਹਰ ਮਾਰਕੀਟ ਦੀ ਘਟਨਾ ਹੈ ਜੀ। ਉੱਥੇ ਰਾਤ ਨੂੰ ਇੱਕ ਵੱਜ ਕੇ ਸੀਸੀ ਕੈਮਰੇ 'ਚ ਆਇਆ, 1:02 ਤੇ ਐਮਪੀ ਜਵਾਹਰ ਮਾਰਕੀਟ ਗੱਡੀ ਚੋਰੀ ਹੁੰਦੀ ਟੈਂਕਰ ਜਿਹੜੀ ਘਨੌਲੀ ਵੱਲ ਲੈ ਕੇ ਗਏ, ਪਰ ਸਾਨੂੰ ਵੀ ਲੱਗਾ ਘਨੌਲੀ ਤੇ ਉਸ ਬੰਦੇ ਨੇ 2:03 ਤੇ।
ਉਹ ਤਾਂ ਬਸ ਤੂੰ ਤੋਂ
2:03 ਤੇ ਉਹਨੇ ਘਨੌਲੀ ਤੇ ਪੈਟਰੋਲ ਪਾਇਆ, ਉਹ ਸੀਡੀ ਕੈਮਰੇ ਚੈੱਕ ਹੋ ਗਏ। ਫਿਰ ਆਪਾਂ ਨੰਗਲ ਆਏ, ਨੰਗਲ ਕੈਮਰੇ 'ਚ ਵੀ ਚੈੱਕ ਹੋ ਗਿਆ ਕਿ 1:02 ਤੇ ਐਮਪੀ ਦੀ ਗੱਡੀ ਲੈ ਕੇ ਜਾਂਦਾ ਰਿਹਾ ਘਨੌਲੀ ਨੂੰ।
ਰਿਪੋਰਟ ਕਰਾਤੀ?
ਰਿਪੋਰਟ ਲਿਖਾ ਲਗੇ ਜੀ। ਪਹਿਲਾਂ ਆਪਾਂ ਸੀਡੀ ਕੈਮਰੇ ਚੈੱਕ ਕਰੋ ਕਿ ਗੱਡੀ ਇੱਥੇ ਚੱਕ ਚੋਰੀ ਹੋਈ ਤਾਂ ਗੱਡੀ ਉੱਥੇ ਚੋਰੀ ਹੋਈ ਜਵਾਹਰ ਮਾਰਕੀਟ ਤੋਂ।